ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਠਿੰਡੇ ਦੇ ਬਿਲਕੁਲ ਹੀ ਨਾਲ ਆ ਸਾਡਾ ਪਿੰਡ, ਸੱਤ ਕਿਲੋਮੀਟਰ ਦੂਰੀ ਤੇ ਆ। ਕਾਫੀ ਭੈਣਾਂ ਕੰਫਿਊਜ਼ ਹੋ ਜਾਂਦੀਆਂ ਵੀ ਸਿਵੀਆਂ ਇਹ ਕਿਹੜੀਆਂ ਹਨਾ। ਤਾਂ ਬਠਿੰਡੇ ਦੇ ਬਿਲਕੁਲ ਨਾਲ ਆ, ਸੱਤ ਕਿਲੋਮੀਟਰ ਦੂਰੀ ਤੇ ਥਰਮਲ ਪਲਾਂਟ। ਥਰਮਲ ਪਲਾਂਟ ਤੋਂ ਸਿਰਫ ਹੀ ਨੇੜੇ ਰਹਿੰਦੇ ਚਾਰ ਕਿਲੋਮੀਟਰ ਦੂਰੀ ਤੇ, ਠੀਕ ਆ। ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਲੀੜੇ ਸਮਾਉਣੇ ਤਾਂ ਸਾਡੇ ਤੋਂ ਵੀ ਸਵਾ ਸਕਦੇ ਹੋ। ਜਿਹੜੀਆਂ ਭੈਣਾਂ ਘਰੇ ਬੈਠ ਕੇ ਸਿੱਖ ਕੇ ਸਿਲਾਈ ਕਰਦੀਆਂ, ਬਹੁਤ ਵਧੀਆ ਗੱਲ ਆ। ਜਿਹੜੀਆਂ ਭੈਣਾਂ ਨੂੰ ਕੰਮ ਆਉਂਦਾ ਉਹ ਅੱਗੇ ਅੱਗੇ ਹੋਰਾਂ ਭੈਣਾਂ ਨੂੰ ਦੱਸਿਆ ਕਰੋ, ਲੁਕੋ ਨਾ ਰੱਖਿਆ ਕਰੋ ਕਿਸੇ ਤੋਂ ਵੀ ਕਿਸੇ ਵੀ ਚੀਜ਼ ਦਾ, ਹਨਾ। ਤੇ ਜਿਹੜੀਆਂ ਭੈਣਾਂ ਨੂੰ ਸਲਵਾਰ ਦੀ ਸਮਝ ਨਹੀਂ ਆਉਂਦੀ, ਉਹ ਵੱਧ ਘੱਟ ਕੱਟਣ ਦੀ ਬਜਾਏ ਮੈਨੂੰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾ ਕੇ, ਗਲਤ ਨਾ ਕੱਟਿਆ ਕਰੋ, ਸਹੀ ਕੱਟਿਆ ਕਰੋ। ਸ਼ਾਮ ਨੂੰ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਲਾ ਕੇ ਪੁੱਛ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦੀ ਪੂਰੀ ਲਾਈਨਿੰਗ ਕੱਟੂੰਗਾ ਮੈਂ, ਬਾਕੀ ਵੀਡੀਓ ਪਾਤੀ ਇਹਦੀ। ਤੇ ਜਿਹੜੀ ਲਾਈਨਿੰਗ ਦੀ ਵੀਡੀਓ ਉਹ ਆਪਾਂ ਇੱਕੋ ਵੀਡੀਓ 'ਚ ਨਿਬੇੜ ਦਾਂਗੇ ਵੀ ਸ਼ਰਟ ਦੀ ਵੀਡੀਓ ਵੀ ਕੱਟਾਂਗੇ, ਆਪਣਾ ਲਾਈਨਿੰਗ ਕੱਟਾਂਗੇ ਤੇ ਸਲਵਾਰ ਦੀ ਵੀ ਕੱਟਾਂਗੇ, ਠੀਕ ਆ। ਤਾਂ ਆਜੋ, ਮੈਂ ਕਰੀਜ਼ ਪਾ ਲਈ ਇਹਦੇ ਵਿਚਾਲੇ ਲਾਈਨਿੰਗ ਦੇ। ਸਭ ਤੋਂ ਪਹਿਲਾਂ ਆਪਾਂ ਫਰੰਟ ਪੱਲੇ ਦੀ ਕੱਟਾਂਗੇ ਲਾਈਨਿੰਗ। ਸਟੈਪ ਪੈਨ ਦੇ ਨਾਲ ਆਪਾਂ ਨੇ ਸਟੈਪ ਲਾਏ ਹੋਏ ਆ ਤਾਂ ਕਿ ਹੱਲੇ ਨਾ। ਆ ਦੇਖੋ, ਥਾਂ ਥਾਂ ਤੇ ਲਾਏ ਹੋਏ ਨਾ। ਤੇ ਕਿੰਨਾ ਕੁ ਡਾਊਨ ਰੱਖਣਾ ਆਪਾਂ ਨੇ ਆਹ ਚੀਜ਼, ਇਹ ਚੀਜ਼ ਨਾ ਜ਼ਰੂਰੀ ਆ ਦੱਸਣਾ। ਕਾਫੀ ਭੈਣਾਂ ਆਪਣੇ ਨਵੀਆਂ ਜੁੜ ਜਾਂਦੀਆਂ, ਫਿਰ ਦੁਬਾਰੇ ਦੁਬਾਰੇ ਵੀਡੀਓ ਮੈਂ ਤਾਂ ਪਾਉਂਦਾ ਰਹਿੰਦਾ, ਹਨਾ। ਤੇ ਜਿਹੜੀਆਂ ਭੈਣਾਂ ਬਿਲਕੁਲ ਚੈਨਲ ਤੇ ਨਵੀਆਂ ਹੁੰਦੀਆਂ, ਤੁਸੀਂ ਵੀ ਸਹਿਯੋਗ ਦਿਆ ਕਰੋ ਚੈਨਲ ਨੂੰ। ਤੁਹਾਡਾ ਇੱਕ ਲਾਈਕ ਤੇ ਇੱਕ ਕਮੈਂਟ ਕਿਤੇ ਦਾ ਕਿਤੇ ਪਹੁੰਚਾ ਦਿੰਦਾ ਗਾ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਨਾਲੇ ਨਾ। ਜੇ ਵਧੀਆ ਲੱਗਦੀ ਵੀਡੀਓ, ਮੇਰੀ ਸਮਝ ਲੱਗਦੀ ਹੈ ਤੁਹਾਨੂੰ, ਸ਼ੇਅਰ ਜ਼ਰੂਰ ਕਰਿਆ ਕਰੋ। ਰਿਸ਼ਤੇਦਾਰੀਆਂ ਦੇ ਵਿੱਚ ਭੈਣਾਂ ਕੱਪੜੇ ਸਿਉਂਦੀਆਂ ਆਮ, ਹਨਾ, ਤਾਂ ਅੱਗੇ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਆਹ ਦੇਖੋ ਕਿੰਨਾ ਛੱਡਿਆ ਮੈਂ, ਚਾਰ ਇੰਚ। ਚਾਰ ਵੀ ਛੱਡ ਸਕਦੇ ਹੋ ਤੁਸੀਂ, ਸਾਢੇ ਤਿੰਨ ਵੀ ਛੱਡ ਸਕਦੇ ਹੋ। ਮੈਂ ਚਾਰ ਇੰਚ ਛੱਡਿਆ ਇਹਨਾਂ ਦੇ, ਇੱਥੋਂ ਵੀ ਚਾਰ ਇੰਚ ਛੱਡੂੰਗਾ, ਇੱਥੋਂ ਵੀ ਚਾਰ ਇੰਚ। ਐਂ ਚੰਗੀ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ। ਉਸ ਤੋਂ ਬਾਅਦ ਇੱਥੇ ਹੱਥ ਧਰ ਲੈਣਾ ਜੀ। ਕੱਪੜਾ ਸਿਲਕੀ ਹੈਗਾ, ਆਰਾਮ ਦੇ ਨਾਲ, ਟਾਈਮ ਜਿੰਨਾ ਮਰਜ਼ੀ ਲੱਗ ਜੇ, ਕਾਹਲੀ ਨਾ ਕਰਿਆ ਕਰੋ ਬਸ। ਬਾਕੀ ਪ੍ਰੈਸ ਆਪਣੀ ਕੋਲ ਹੀ ਪਈ ਹੈ ਗਰਮ, ਹਨਾ। ਜੇ ਲੋੜ ਪਊਗੀ ਤਾਂ ਆਪਾਂ ਨਾਲ ਨਾਲ ਫਿਰ ਪ੍ਰੈਸ ਮਾਰ ਲਾਂਗੇ ਇੱਕ ਵਾਰੀ। ਜਿੰਨੀ ਆਪਾਂ ਕੱਪੜੇ ਤੇ ਪ੍ਰੈਸ ਦਿਖਾਵਾਂਗੇ, ਉਨੀ ਵੱਧ ਸਫਾਈ ਆਊਗੀ। ਬਾਕੀ ਜਿੱਥੇ ਵੀ ਕਿਤੇ ਤੁਹਾਨੂੰ ਦਿੱਕਤ ਆਉਂਦੀ ਤਾਂ ਤੁਸੀਂ ਮੇਰੇ ਨਾਲ, ਹਨਾ, ਜਿਵੇਂ ਗਲਾ ਪਿੱਛੇ ਨੂੰ ਜਾਣਾ ਜਾਂ ਕਈ ਵਾਰੀ ਸਲਵਾਰ ਦਾ ਕੋਈ ਨੁਕਸ ਹੋ ਜਾਂਦਾ ਹੈਗਾ ਬਲਾਂ ਦਾ, ਹਨਾ, ਉਹ ਚੀਜ਼ ਤੁਸੀਂ ਮੇਰੇ ਨਾਲ ਜ਼ਰੂਰ ਗੱਲਬਾਤ ਕਰ ਸਕਦੇ ਹੋ। ਬਸ ਫੋਨ ਹੀ ਕਹਿਣਾ ਹੁੰਦਾ ਮੈਂ, ਤੁਸੀਂ ਵੀ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾ ਲਿਆ ਕਰੋ। ਜਿਹੜੇ ਮੈਨੂੰ ਵੀ ਦੁੱਖ ਜਿਹਾ ਲੱਗਦਾ ਜਦੋਂ ਤੁਹਾਡਾ ਫੋਨ ਚੱਕਿਆ ਨਹੀਂ ਜਾਂਦਾ, ਹਨਾ।
ਤੇ ਕਈ ਵਾਰੀ ਕੰਮ ਕੱਟ ਕੱਟਣਾ ਸ਼ੁਰੂ ਕਰੀ ਜਾਂਦੇ ਹੁੰਦੇ ਆ, ਫਿਰ ਕੰਮ ਕੱਟਦੇ ਕੱਟਦੇ ਵਿੱਚ ਗਲਤ ਹੋ ਜਾਂਦਾ ਫੋਨ ਸੁਣਨਾ। ਮੈਂ ਤਾਂ ਤੁਹਾਨੂੰ ਮਨਾ ਕਰਦਾ ਵੀ ਤੁਸੀਂ ਵੀ ਫੋਨ ਨਹੀਂ ਲਾਉਣਾ ਵੀ ਨਹੀਂ, ਸੁਣਨਾ ਵੀ ਨਹੀਂ ਜਦੋਂ ਕੰਮ ਕੱਟਦੇ ਹੁੰਦੇ ਹੋ ਨਾ, ਫਿਰ ਗਲਤ ਕੱਟਿਆ ਜਾਣ ਦੇ ਚਾਂਸ ਵੱਧਦੇ ਹੈ। ਲਓ ਜੀ, ਆਪਾਂ ਬਿਲਕੁਲ ਨਾਲ ਨਾਲ ਦੀ ਕੱਟਾਂਗੇ, ਭੋਰਾ ਵੀ ਮਾਰਜਨ ਨਹੀਂ ਰੱਖਣਾ। ਧੋਤੀ ਹੋਈ ਲਾਈਨਿੰਗ ਆ ਵਧੀਆ ਵਾਲੀ, ਸੱਤਰ ਰੁਪਏ ਮੀਟਰ ਵਾਲੀ ਲਾਈਨਿੰਗ ਲਾਇਆ ਕਰੋ। ਮੈਂ ਹਰ ਇੱਕ ਵੀਡੀਓ 'ਚ ਤੁਹਾਨੂੰ ਕਹਿਣਾ, ਸਸਤੀ ਲਾਈਨਿੰਗ ਜਦੋਂ ਤੁਸੀਂ ਲਾਉਣੇ ਹੋ ਤਾਂ ਤੁਹਾਡੀ ਸ਼ਰਟ ਜਿਹੜੀ ਉਹ ਇੱਕ ਪਾਸੇ ਨੂੰ ਜਾਣ ਲੱਗ ਜਾਂਦੀ ਹੈ। ਇਹਦਾ ਕਾਰਨ ਸਭ ਤੋਂ ਵੱਡਾ ਇਹੀ ਹੈਗਾ, ਕੱਪੜੇ 'ਚ ਕਾਣ ਨਾ ਹੋਵੇ ਤੇ ਲਾਈਨਿੰਗ 'ਚ ਕਾਣ ਹੋਵੇ, ਫਿਰ ਵੀ ਤੁਹਾਡੀ ਜਿਹੜੀ ਸ਼ਰਟ ਆ ਉਹ ਇੱਕ ਪਾਸੇ ਨੂੰ ਖਿੱਚੂਗੀ, ਉਹ ਜਾਊਗੀ ਜਾਊ, ਕਿਉਂਕਿ ਅੰਦਰਲਾ ਕੱਪੜਾ ਜਦੋਂ ਇੱਕ ਪਾਸੇ ਨੂੰ ਖਿੱਚੂਗਾ ਤਾਂ ਕਿਸੇ ਭੈਣ ਨੇ ਇੱਕ ਆਡੇ ਲਾਈਨਿੰਗ ਨਹੀਂ ਲਾਉਣੀ ਆਏ। ਕਈ ਵਾਰੀ ਕੀ ਕਰਦੇ, ਕੰਨੀ ਥੱਲੇ ਕਰ ਦਿੰਦੇ ਹੋ ਤੁਸੀਂ, ਇਹ ਗਲਤੀ ਨਹੀਂ ਕਦੇ ਵੀ ਕਰਨੀ, ਠੀਕ ਆ। ਇਹ ਮੈਂ ਕਈ ਵਾਰੀ ਦੀ ਗੱਲ ਪਹਿਲਾਂ ਮੇਰੇ ਕੋਲੇ ਆਈ ਸੀ, ਇੱਕ ਭੈਣ ਨੇ ਕਿਹਾ ਵੀ ਇਸ ਤਰ੍ਹਾਂ ਅਸੀਂ ਕਰਦੇ ਹੁੰਦੇ ਆ ਬਈ, ਤਾਂ ਵੀ ਮੈਂ ਹੈਰਾਨ ਜਿਹਾ ਹੋ ਗਿਆ ਵੀ ਹਨਾ ਵੀ ਇਸ ਤਰ੍ਹਾਂ ਵੀ ਭੈਣਾਂ ਕਈ ਵਾਰੀ ਕੁਛ ਸਿਖਾਉਣ ਵਾਲੇ ਦੇ ਸਿਰ ਤੇ ਵੀ ਹੁੰਦਾ ਹਨਾ, ਕੋਈ ਜਦੋਂ ਆਪਾਂ ਅਧੂਰੀ ਜਾਣਕਾਰੀ ਹੋਵੇ ਉਹ ਵੀ ਗਲਤ ਹੋ ਜਾਂਦਾ। ਆਹ ਫਰੰਟ ਪੱਲੇ ਦੀ ਆਪਣੀ ਮਿੰਟੋ ਮਿੰਟ ਹੀ ਕੱਟੀ ਗਈ। ਇਹੀ ਜੇ ਆਪਣੇ ਸਟੈਪ ਪਿੰਨ ਨਾ ਲੱਗੇ ਹੁੰਦੇ ਤਾਂ ਆਪਾਂ ਨੂੰ ਦੁੱਗਣਾ ਤਿੱਗਣਾ ਟਾਈਮ ਲੱਗਣਾ ਸੀਗਾ। ਪਹਿਲਾਂ ਆਪਾਂ ਉਹਨੂੰ ਉੱਪਰਲੇ ਪੱਲੇ ਨੂੰ ਚੱਕ ਦਈਏ, ਹੁਣ ਆਪਾਂ ਨੂੰ ਮਿਣ ਲਾਂਗੇ ਵੀ ਕਿੰਨਾ ਗਾ ਇਹ ਪੱਲਾ, ਇਹ ਐਵੇਂ ਕਿੰਨਾ ਗਾ, ਇਕਤਾਲੀ। ਦੂਜਾ ਪੀਸ ਵੀ ਆਪਾਂ ਇਕਤਾਲੀ ਦੇ ਨਿਸ਼ਾਨ ਲਾ ਲਾਂਗੇ ਤਾਂ ਕਿ ਪੱਲੇ ਵੱਡੇ ਛੋਟੇ ਨਾ ਹੋਣ। ਆਹ ਲਓ, ਇਹਨੂੰ ਸਾਈਡ ਤੇ ਰੱਖ ਲਿਆ ਆਪਾਂ ਨੇ। ਜਿਵੇਂ ਜੀ ਤੁਹਾਨੂੰ ਸਬਸਕ੍ਰਾਈਬ ਨਹੀਂ ਕਰਨਾ ਆਉਂਦਾ ਨਾ ਕਿਸੇ ਭੈਣ ਨੂੰ ਜਾਂ ਬੱਚੇ ਨਹੀਂ ਕਰਕੇ ਦਿੰਦੇ, ਤੁਸੀਂ ਮੇਰੇ WhatsApp ਤੇ ਨੰਬਰ ਤੇ ਜਾ ਕੇ ਉਹ ਕਿਸੇ ਨੂੰ ਕਹਿ ਕਵਾ ਕੇ ਸੇਵ ਕਰਕੇ ਉਹ ਤੇ ਬੋਲ ਕੇ ਭੇਜ ਦਿਆ ਕਰੋ ਬਾਈ ਸਾਡਾ ਨੰਬਰ ਨੂੰ ਗਰੁੱਪ ਦੇ ਵਿੱਚ ਲੈ ਲਓ ਹਨਾ, ਜਾਂ ਤੁਸੀਂ ਇਕੱਲੀ ਹਾਈ ਭੇਜ ਦਿਆ ਕਰੋ, ਮੈਂ ਸਮਝ ਜਾਂਦਾ ਹੁੰਦਾ, ਫਿਰ ਮੈਂ ਉਹਨੂੰ ਨੰਬਰ ਨੂੰ ਗਰੁੱਪ ਦੇ ਵਿੱਚ ਆਪਦੀ ਆਪ ਹੀ ਐਡ ਕਰ ਲੈਂਦਾ। ਬਿਲਕੁਲ ਫ੍ਰੀ ਸੇਵਾ, ਕੋਈ ਵੀ ਪੈਸਾ ਨਹੀਂ ਹੈ। ਕਈ ਵਾਰੀ ਕਿਸੇ ਭੈਣ ਨੂੰ ਇਹ ਹੋਵੇ ਕੋਈ ਸਿੱਖਣ ਸਿਖਾਉਣ ਦੇ ਪੈਸੇ ਹੋਣਗੇ, ਸਿਲਾਈ ਕਟਾਈ ਬਿਲਕੁਲ ਫ੍ਰੀ ਆ ਸਾਰਾ ਕੁਛ ਹਨਾ। ਲਓ ਜੀ, ਇੱਕ ਵਾਰੀ ਆਪਾਂ ਚੈੱਕ ਕਰ ਲਈਏ ਕੱਚਾ, ਬਾਰਾਂ, ਬਾਰਾਂ ਤੇ ਬਾਰਾਂ। ਹੁਣ ਆਪਾਂ ਪ੍ਰੈਸ ਦੇ ਨਾਲ ਕਰੀਬ ਪਾਵਾਂਗੇ ਉਸੇ ਤਰ੍ਹਾਂ ਹੀ। ਇੱਕ ਵਾਰੀ ਪ੍ਰੈਸ ਨਾ, ਜੇ ਕਿਸੇ ਭੈਣ ਨੇ ਇਸ ਤਰ੍ਹਾਂ ਦੀ ਪ੍ਰੈਸ ਮੰਗਵਾਉਣੀ ਆ ਹਨਾ, ਤੁਸੀਂ ਧਿਆਨ ਰੱਖਣਾ, ਇਹ ਪ੍ਰੈਸ ਜਿਵੇਂ ਹੁਣ ਆਪਾਂ ਪਲੱਗ ਲਾ ਲਿਆ ਤਾਂ ਨਾਲ ਦੀ ਨਾਲ ਗਰਮ ਹੋਣੀ ਸ਼ੁਰੂ ਹੋ ਜਾਂਦੀ ਹੈ। ਧਿਆਨ ਰੱਖਣਾ ਜਦੋਂ ਪ੍ਰੈਸ ਜੇ ਕਿਸੇ ਨੇ ਲਿਆਉਣੀ ਆ ਜਾਂ ਮੰਗਵਾਉਣੀ ਆ ਨਾ, ਆਮ ਹਰ ਇੱਕ ਸ਼ਹਿਰ 'ਚੋਂ ਮਿਲ ਜਾਂਦੀ। ਤੁਸੀਂ ਇਹ ਨਾ ਸੋਚਿਆ ਕਰੋ ਵੀ ਸਾਰੀਆਂ ਚੀਜ਼ਾਂ ਵੀ ਇੱਥੋਂ ਮਿਲਣਗੀਆਂ ਹਨਾ, ਤੁਹਾਡੇ ਕਿਤੇ ਵੀ ਭਾਵੇਂ ਕੋਈ ਮੋਗਾ, ਕੋਟਕਪੂਰਾ, ਜਲੰਧਰ ਵਾਲੀਆਂ ਭੈਣਾਂ ਜਾਂ ਲੁਧਿਆਣੇ ਵਾਲੀਆਂ, ਤਾਂ ਹਰ ਇੱਕ ਸ਼ਹਿਰ 'ਚੋਂ ਮਿਲ ਜਾਂਦੀ ਹੈ। ਬਸ ਫੋਟੋ ਮੰਗਵਾ ਲਿਆ ਕਰੋ ਵੀ ਸਾਨੂੰ ਬਈ ਆਹ ਚੀਜ਼ ਚਾਹੀਦੀ ਹੈ। ਚਲੋ ਹੁਣ ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਆਪਾਂ ਕਿੰਨਾ ਮਿਲਿਆ ਸੀ? ਇਕਤਾਲੀ। ਇਹ ਆ ਪਹਿਲਾਂ ਇਕਤਾਲੀ ਦੇ ਨਿਸ਼ਾਨ ਲਾਵਾਂਗੇ ਇੱਥੋਂ, ਬਿਲਕੁਲ ਸਹੀ ਇਕਤਾਲੀ, ਠੀਕ ਆ। ਹੁਣ ਆਪਾਂ ਇਹਦੇ ਉੱਪਰ ਕੀ ਕਰਾਂਗੇ, ਬੈਕ ਪੱਲਾ ਧਰਾਂਗੇ।
ਇਹ ਇਸ ਤਰ੍ਹਾਂ ਬੈਕ ਪੱਲਾ ਧਰਨ ਤੋਂ ਬਾਅਦ ਜੇ ਆਪਾਂ ਨੂੰ ਕਈ ਵਾਰ ਲੱਗੇ ਨਾ ਵੀ ਆਹ ਲੜ ਆਪਣਾ ਘਟਦਾ ਵੱਧਦਾ, ਤਾਂ ਆਪਾਂ ਇਹਨੂੰ ਹੋਰ ਵਧਾ ਸਕਦੇ ਹਾਂ ਉਧਰ ਨੂੰ। ਵੈਸੇ ਤਾਂ ਸਹੀ ਹੁੰਦਾ ਬਿਲਕੁਲ। ਲਓ ਇੱਕ ਵਾਰੀ ਆਪਾਂ ਪ੍ਰੈਸ ਕੱਢ ਦਈਏ, ਕਿਉਂਕਿ ਜਲਦੀ ਗਰਮ ਹੋ ਜਾਂਦੀ ਨਾ ਪ੍ਰੈਸ। ਹੁਣ ਜਿਹੜੇ ਹਲਕੇ ਮੋਟੇ ਵਾਲ ਆ ਇਹਨੂੰ ਕੱਢ ਕੇ ਫਿਰ ਆਪਾਂ ਦੁਬਾਰੇ ਸੈੱਟ ਕਰਾਂਗੇ ਇਹਨੂੰ। ਜਿੰਨੀ ਤੁਸੀਂ ਪ੍ਰੈਸ ਦਿਖਾਓਗੇ ਓਨੀ ਹੀ ਸਫਾਈ ਆਊਗੀ। ਜਿਵੇਂ ਸਿਆਣੇ ਕਹਿੰਦੇ ਜਿੰਨਾ ਗੁੜ ਪਾਓਗੇ ਓਨਾ ਹੀ ਮਿੱਠਾ ਹੋਊਗਾ। ਤਾਂ ਪ੍ਰੈਸ ਵੱਧ ਤੋਂ ਵੱਧ ਦਿਖਾਇਆ ਕਰੋ। ਕੱਟਣ ਵੇਲੇ ਵੀ, ਸਿਲਾਈ ਕਰਨ ਵੇਲੇ ਮੈਂ ਜ਼ਰੂਰੀ ਬੇਨਤੀ ਇਹੀ ਭੈਣਾਂ ਨੂੰ ਕਰਦਾ ਹੁੰਦਾ ਵੀ ਜਿਵੇਂ ਤੁਸੀਂ ਕਹਿੰਦੇ ਬੁਲਬੁਲੇ ਬਣਦੇ ਜਾਂ ਕੋਈ ਹੋਰ ਹਨਾ, ਜਾਂ ਖੁੱਲਾ ਸੂਟ ਹੋ ਜਾਂਦਾ, ਇਹ ਚੀਜ਼ਾਂ ਧਿਆਨ ਦਿਆ ਕਰੋ। ਪ੍ਰੈਸ ਤੇ ਕੱਪੜਾ ਭਿਉਣਾ ਕਰਨਾ ਚੰਗੀ ਤਰ੍ਹਾਂ, ਕਿੰਨੇ ਘੰਟੇ ਭਿਉਣਾ ਹਨਾ, ਲਾਜ਼ਮੀ ਧਿਆਨ ਦਿਆ ਕਰੋ। ਹਾਂ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ। ਇੱਥੋਂ ਟਾਈਮ ਦੀ ਪਰਵਾਹ ਨਾ ਕਰਿਆ ਕਰੋ, ਇਹ ਨਹੀਂ ਹੈ ਵੀ ਤੁਹਾਨੂੰ ਦੋ ਘੰਟੇ ਲੱਗਦੇ ਆ ਤੇ ਮੈਨੂੰ ਅੱਧਾ ਘੰਟਾ ਲੱਗੂ ਹਨਾ। ਮੈਨੂੰ ਵੀ ਦੋ ਘੰਟੇ ਹੀ ਲੱਗਣਗੇ ਜੇ ਤੁਹਾਨੂੰ ਦੋ ਲੱਗਦੇ ਆ, ਕਿਉਂਕਿ ਬਰੀਕੀ ਦੇ ਵਿੱਚ ਆਪਾਂ ਨੇ ਕੰਮ ਕਰਨਾ ਸਫਾਈ ਦੇ ਨਾਲ, ਸਭ ਤੋਂ ਜ਼ਰੂਰੀ ਗੱਲ ਇਹ ਹੈ। ਇੱਕ ਇੱਕ ਚੀਜ਼ ਨੂੰ ਚਾਰ ਚਾਰ ਵਾਰੀ ਮਿਣਿਆ ਕਰੋ ਫਿਟਿੰਗ ਜਦੋਂ ਆਪਾਂ ਸੂਟ ਦੀ ਕਰਦੇ ਆ ਨਾ, ਵੀ ਦੁਬਾਰੇ ਗਾਹਕ ਦਾ ਮੂਡ ਖਰਾਬ ਨਾ ਹੋਵੇ ਹਨਾ, ਵੀ ਸੂਟ ਖੁੱਲਾ ਜਾਂ ਭੀੜਾ ਨਾ ਹੋਵੇ। ਲਓ ਜੀ, ਵਾਲ ਜਿੰਨੀ ਵੀ ਚੀਜ਼ ਨੂੰ ਨਾ ਗਿਣਿਆ ਕਰੋ ਵੀ ਹਾਂ ਇੰਨਾ ਖੁੱਲਾ ਸੂਤ ਪਰ ਇਹ ਇੱਥੋਂ ਸੈੱਟ ਕਰੀਏ ਨਾ ਆਪਾਂ ਇਹ। ਹੁਣ ਆਪਾਂ ਇਹਨੂੰ ਬੋਝ ਕਿਤਨੇ ਚੱਕਾਂਗੇ ਸਾਈਡ ਤੋਂ, ਬਿਲਕੁਲ ਸਿੱਧਾ ਜਮਾ ਨਾਲ ਦੀ। ਇਹਦੇ ਵਿੱਚ ਆਪਾਂ ਨੇ ਮਾਰਜਨ ਨਹੀਂ ਰੱਖਣਾ ਹੁੰਦਾ ਲਾਈਨਿੰਗ ਦੇ ਵਿੱਚ, ਕਿਉਂਕਿ ਲਾਈਨਿੰਗ ਵਧੀਆ, ਸਸਤੀ ਲਾਈਨਿੰਗ ਨਹੀਂ ਲਾਉਣੀ। ਮੈਂ ਭੈਣ ਨੂੰ ਜ਼ਰੂਰੀ ਬੇਨਤੀ ਇਹੀ ਕਰਦਾ ਹੁੰਦਾ ਕਿ ਕਿਸੇ ਵੀ ਭੈਣ ਨੇ ਸਸਤੀ ਲਾਈਨਿੰਗ ਨਹੀਂ ਲਾਉਣੀ। ਜਿਹੜੀ ਆਪਾਂ ਸਿਰ ਦੇ ਉੱਪਰ ਪੱਗ ਲੈ ਕੇ ਬੰਨ੍ਹਦੇ ਆ ਵਧੀਆ ਵਾਲੀ ਬਾਜ਼ਾਰ ਦੇ ਵਿੱਚੋਂ, ਉਹੀ ਲਾਇਆ ਕਰੋ। ਜੇ ਕੋਈ ਭੈਣ ਬਠਿੰਡੇ ਆ ਸਕਦੀ ਆ ਤਾਂ ਬਠਿੰਡੇ ਆਪਣੇ ਕੋਲ ਹੈਗਾ ਨੰਬਰ, ਤੁਸੀਂ ਉਸ ਦੁਕਾਨ ਤੋਂ ਲਾਈਨਿੰਗ ਲੈ ਸਕਦੇ ਹੋ ਵਧੀਆ ਵਾਲੀ ਹਨਾ। ਲਓ ਜੀ, ਉਸੇ ਤਰ੍ਹਾਂ ਹੀ ਆਪਾਂ ਨੇ ਟੱਕਾਂ ਤੇ ਟੱਕ ਲਾ ਦੇਣੇ ਫਿਟਿੰਗ ਵਾਲੀ, ਠੀਕ ਆ। ਬੈਕ ਪੱਲਾ ਵੀ ਆਪਣਾ ਕੱਟਿਆ ਗਿਆ। ਹੁਣ ਇਸ ਤੋਂ ਬਾਅਦ ਜਿਵੇਂ ਆਪਾਂ ਪਹਿਲੋਂ ਸੂਟ ਕੱਟਦੇ ਆ, ਤੀਜੇ ਨੰਬਰ ਤੇ ਹੀ ਕੱਟਦੇ ਹੁੰਦੇ ਆਪਾਂ ਬਾਹਾਂ। ਹੁਣ ਆਪਾਂ ਇਹਦੀਆਂ ਬਾਹਾਂ ਕੱਟਾਂਗੇ ਇਧਰੋਂ ਹਨਾ, ਸ਼ਰਟ ਦੀਆਂ ਐਂਡ ਤੇ ਜਾ ਕੇ ਇਧਰਲੇ ਪਾਸੋਂ, ਠੀਕ ਆ, ਇੱਥੋਂ।
ਕੱਪੜੇ ਵਿੱਚ ਭੋਰਾ ਵੀ ਕਾਨ ਨਹੀਂ ਹੁੰਦਾ, ਜਿਹੜਾ ਵਧੀਆ ਕੱਪੜਾ ਹੋਣਾ ਬਿਲਕੁਲ ਕਾਨ ਨਹੀਂ ਹੁੰਦਾ। ਕੱਟਣ ਦੇ ਵਿੱਚ, ਸਿਲਾਈ ਕਰਨ ਦੇ ਵਿੱਚ ਵੀ ਪੂਰਾ ਵਧੀਆ ਮਹਿਸੂਸ ਹੁੰਦਾ ਵੀ ਹਾਂ ਹਨਾ। ਕਈ ਵਾਰੀ ਆਪਾਂ ਖਿਝੀ ਜਾਂਦੇ ਹਾਂ ਜਦੋਂ ਕੱਪੜੇ ਦੇ ਵਿੱਚ ਕਾਨ ਹੁੰਦਾ, ਦੇਖੋ ਭੋਰਾ ਵੀ ਕਾਨ ਨਹੀਂ ਆ, ਐ ਪੂਰਾ ਕੱਪੜਾ ਰੇਸ਼ਮ ਵਰਗਾ। ਹਜੇ ਆਪਾਂ ਇਹਤੇ ਪ੍ਰੈਸ ਮਾਰੀ ਨਹੀਂ, ਪ੍ਰੈਸ ਮਾਰਨ ਨਾਲ ਦੇਖੋ ਕਿੰਨੀ ਸਫਾਈ ਆਊ। ਨਹੀਂ ਉਹ ਸਸਤਾ ਕੱਪੜਾ ਦਾ ਵਾਰੀ ਵਾਰੀ ਰੇਬ ਕਚਰੇਬ ਜਿਹੀ ਹੋਈ ਜਾਂਦਾ। ਲਓ ਚੰਗੀ ਤਰ੍ਹਾਂ ਆਪਾਂ ਇਹਦੇ ਸੈਂਟਰ ਦੇ ਵਿੱਚ ਕਰੀਬ ਪਾ ਲਾਂਗੇ, ਠੀਕ ਆ। ਹੁਣ ਆਪਾਂ ਇਹਨਾਂ ਦੀਆਂ ਬਾਹਾਂ, ਸਾਰਾ ਆਪਣਾ ਨਾ ਬੰਨਿਆ ਹੋਇਆ ਹੈਗਾ ਪੂਰਾ ਪੂਰਾ ਚੀਜ਼ ਨਾ, ਤੇ ਵੀ ਬਾਹਾਂ ਤੇ ਪੈਨ ਲੱਗੇ ਹੋਏ ਆ ਵੀ ਕਿਤੋਂ ਦਿੱਕਤ ਨਾ ਆਵੇ। ਆ ਚੰਗੀ ਤਰ੍ਹਾਂ ਠੀਕ ਆ। ਹਾਂ, ਇਹਦੇ ਵਿੱਚ ਵੀ ਉਸੇ ਤਰ੍ਹਾਂ ਹੀ ਤੁਸੀਂ ਮਾਰਜਨ ਨਹੀਂ ਰੱਖਣਾ ਬਾਂਹ ਦੇ ਵਿੱਚ, ਕਿਉਂਕਿ ਲਾਈਨਿੰਗ ਵਧੀਆ, ਇਹ ਭੋਰਾ ਵੀ ਨਹੀਂ ਸੁੰਗੜਦੀ ਬਾਅਦ ਚ। ਕਈ ਵਾਰੀ ਐ ਹੁੰਦਾ ਵੀ ਅੰਦਰੋਂ ਲਾਈਨਿੰਗ ਸੁੰਗੜ ਜਾਂਦੀ, ਬਾਹਰਲੇ ਕੱਪੜੇ ਢਿੱਲ ਆ ਜਾਂਦੀ ਆ, ਉਹ ਚੀਜ਼ ਇਸ ਲਾਈਨਿੰਗ ਦੇ ਵਿੱਚ ਨਹੀਂ ਹੁੰਦੀ। ਜਿੱਥੇ ਆਪਾਂ ਇੱਕ ਵਾਰੀ ਸੈੱਟ ਕਰਤੀ ਬਸ ਕਰਤੀ। ਦੋ ਪੱਲਿਆਂ ਦੀ ਜਿਹੜੀ ਗਲਾਈ ਪਾਉਣੀ ਹੁੰਦੇ ਆਪਾਂ, ਉਹ ਸਾਰੀ ਬਾਂਹ ਤੁਸੀਂ ਜੋੜ ਕੇ ਬਾਅਦ ਦੇ ਵਿੱਚ ਪਾਉਣੀ, ਪਹਿਲੋਂ ਨਹੀਂ ਪਾਉਣੀ। ਦੋ ਪੱਲਿਆਂ ਦੇ ਛਾਂਟ ਇਹਦੀ ਬਾਹਾਂ ਦੇ ਲਾਈਨਿੰਗ ਵਾਲੇ ਸੂਟ ਦੇ ਧਿਆਨ ਰੱਖਣਾ। ਬਾਹਾਂ ਵੀ ਕੱਟੀਆਂ ਗਈਆਂ ਆਪਣੀਆਂ। ਹੁਣ ਆਪਾਂ ਫੇਰ ਪ੍ਰੈਸ ਦੁਬਾਰੇ ਗਰਮ ਕਰਨ ਤੇ ਲਾ ਦਿੰਦੇ ਹਾਂ। ਦੁਬਾਰੇ ਫੇਰ ਇੱਕ ਵਾਰੀ ਕਹਿਣਾ ਮੈਂ ਵੀ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਵਧੀਆ ਵਧੀਆ ਕੰਮ ਦੀਆਂ ਤੁਹਾਡੇ ਵੀਡੀਓ ਹਰ ਰੋਜ਼ ਮੈਂ ਪਾਉਂਦਾ ਰਹਿੰਦਾ ਹਨਾ, ਤੇ ਅੱਗੇ ਵੀਡੀਓ ਲਾਜ਼ਮੀ ਸ਼ੇਅਰ ਕਰਿਆ ਕਰੋ ਭੈਣ ਬਣ ਕੇ, ਜ਼ਰੂਰੀ ਆ। ਆਹ ਸਲਵਾਰ ਦੀ ਜਿਹੜੀ ਲੰਬਾਈ ਆ, ਜਿਹੜੀਆਂ ਭੈਣਾਂ ਨੇ ਪਹਿਲਾਂ ਦੇਖੀ ਹੈ ਵੀਡੀਓ ਸੂਟ ਦੀ ਕਟਾਈ ਵਾਲੀ ਹਨਾ, ਸਲਵਾਰ ਦੀ ਲੰਬਾਈ ਜਿਹੜੀ ਉਹ ਛੱਤੀ ਇੰਚ ਆ। ਤਾਂ ਆਪਾਂ ਇਹਨੂੰ ਪੂਰਾ ਵੱਧ ਲਾਵਾਂਗੇ ਕਿਉਂਕਿ ਇਹ ਲਾਈਨਿੰਗ ਆ। ਆ ਛੇ ਇੰਚ ਫੀਤਾ ਆਪਾਂ ਕੱਢਦੇ ਹੁੰਦੇ, ਛੱਤੀ ਦੇ ਨੂੰ ਉਨਤਾਲੀ, ਚਾਲੀ, ਆਪਾਂ ਸਾਢੇ ਚਾਲੀ ਦਾ ਪੀਸ ਦੂਰਾ ਕਰ ਲੈਂਦੇ ਆ ਆਹ ਵਾਲਾ ਨਾ, ਤਾਂ ਕਿ ਤੁਹਾਨੂੰ ਸੌਖਾ ਪਤਾ ਲੱਗ ਜੇ। ਫਿਰ ਆਪਾਂ ਇਹਤੇ ਪ੍ਰੈਸ ਮਾਰਾਂਗੇ, ਜਿੰਨਾ ਸੁੰਗੜਨਾ ਹੋਇਆ ਸੁੰਗੜ ਜੂ। ਫਿਰ ਉਸ ਤੋਂ ਬਾਅਦ ਇਹਦੇ ਉੱਤੇ ਫੱਟੇ ਧਰ ਕੇ ਕੱਟਾਂਗੇ। ਤੁਸੀਂ ਬਾਲੇ ਕਹਿ ਦਿੰਦੇ ਹੋ ਜਾਂ ਕੁਛ ਵੀ ਹਨਾ ਕਹਿੰਦੇ ਹੋ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਬੋਲੀ ਹੁੰਦੀ ਹੈਗੀ। ਹਾਂ ਠੀਕ ਆ। ਪਹਿਲਾਂ ਤੁਸੀਂ ਫਿਨਿਸ਼ਿੰਗ ਦੇਖੋ ਕੱਪੜੇ ਦੀ ਕਿੰਨੀ ਵਧੀਆ ਪ੍ਰੈਸ ਮਾਰਨ ਤੋਂ ਬਿਨਾਂ ਹੀ। ਹੁਣ ਆਪਾਂ ਇਹਦੇ ਉੱਤੇ ਪ੍ਰੈਸ ਮਾਰਾਂਗੇ।
ਭੋਰਾ ਵੀ ਕਾਨ ਨਹੀਂ ਵਿੱਚ ਕੱਪੜੇ ਦੇ। ਹਾਂ, ਸਲਵਾਰ ਦੇ ਆਪਾਂ ਨੇ ਫੱਟੇ ਚੱਕ ਲਏ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਜਿਹੜਾ ਆਹ ਟੱਕਾ ਵਾਲਾ ਪਾਸਾ ਧਿਆਨ ਰੱਖਣਾ ਬਣਾਉਣ ਵੇਲੇ ਵੀ, ਆਹ ਬਾਲਾਂ ਵਾਲਾ ਪਾਸਾ ਉੱਪਰ ਰੱਖਣਾ ਹੈਗਾ ਤੇ ਕੱਟਣ ਵੇਲੇ ਵੀ। ਲਓ ਜੀ, ਜਦੋਂ ਆਹ ਸ਼ੇਪ ਆਪਾਂ ਦਿੱਤੀ ਹੋਊਗੀ ਨਾ, ਸਲਵਾਰ ਮੂਹਰੋਂ ਡਿੱਗਦੀ ਨਹੀਂ ਮੂਹਰ ਨੂੰ। ਕਈ ਵਾਰੀ ਕੀ ਹੁੰਦਾ, ਮੂਹਰ ਨੂੰ ਸਲਵਾਰ ਡਿੱਗੀ ਜਾਂਦੀ ਆ ਤੇ ਪਿੱਛੋਂ ਅੱਡੀਆਂ ਨੰਗੀਆਂ ਹੋਈ ਜਾਂਦੀਆਂ, ਇਹ ਚੀਜ਼ ਨਾਲ ਉਹ ਦਿੱਕਤ ਨਹੀਂ ਆਉਂਦੀ। ਲਓ ਜੀ, ਆਪਣੀ ਸਲਵਾਰ ਦੇ ਆਪਾਂ ਟੱਕ ਉਵੇਂ ਲਾਵਾਂਗੇ, ਟੱਕਾਂ ਤੇ ਟੱਕ, ਠੀਕ ਆ। ਇਹਨੂੰ ਵੀ ਆਪਾਂ ਸਾਈਡ ਤੇ ਰੱਖਾਂਗੇ। ਸਲਵਾਰ ਦੇ ਫੱਟਿਆਂ ਦੀ ਵੀ ਲਾਈਨਿੰਗ ਕੱਟੀ ਗਈ। ਹੁਣ ਆਪਣਾ ਸਟੈਪ ਪੈਨ ਨਾ ਜਿਹੜੇ ਆਪਾਂ ਲਾਏ ਸੀਗੇ, ਉਹ ਪੱਟਣ ਵਾਲੇ ਰਹਿ ਗਏ ਸੀਗੇ। ਆਹ ਦੇਖੋ, ਸਾਰੇ ਥਾਵਾਂ ਤੇ ਨਾ ਜਿਵੇਂ ਆਪਾਂ ਸਟੈਪ ਪੈਨ ਲਾਏ ਸੀ, ਉਹ ਪੱਟਣ ਵਾਲੇ ਆਪਣੇ ਰਹਿ ਗਏ ਸੀਗੇ। ਇਹ ਸਲਵਾਰ ਚੱਕਣ ਵਾਲੀ ਵੀ ਰਹਿ ਗਈ ਸੱਚ, ਮੈਂ ਤੁਹਾਨੂੰ ਦਿਖਾਉਣਾ ਭੁੱਲ, ਸ਼ਾਇਦ ਕੋਈ ਆ ਗਿਆ ਸੀਗਾ ਕਿ ਵਿੱਚ ਭੁੱਲ ਗਏ ਗੱਲਾਂ ਗੱਲਾਂ ਦੇ। ਸਲਵਾਰ ਹੀ ਚੱਕਣ ਵਾਲੀ ਵੀ ਰਹਿ ਗਈ ਸੀ। ਆਹ ਲਓ ਕਿਵੇਂ ਚੱਕਣੀ ਹੈ ਸਲਵਾਰ। ਹੋ ਸਕਦਾ ਉਹ ਜਿਹੜੀਆਂ ਭੈਣਾਂ ਨੂੰ ਭੁਲੇਖਾ ਲੱਗਦਾ, ਉਹ ਵੀ ਐਂ ਲੱਗਦਾ ਜਿਵੇਂ ਮੈਨੂੰ ਭੁਲੇਖਾ ਲੱਗਿਆ ਨਾ, ਵੀ ਆਹ ਮੈਂ ਤੁਹਾਨੂੰ ਹੁਣੀ ਦਿਖਾਉਣਾਗਾ ਲਾਈਵ ਦੇ ਵਿੱਚ ਵੀ ਕਿਵੇਂ ਸਲਵਾਰ ਤੁਹਾਡੀ ਵੱਧ ਹੋ ਜਾਂਦੀ ਹੈ। ਜਿਵੇਂ ਆਹ ਮੇਰੀ ਸਲਵਾਰ ਚੱਕਣ ਵਾਲੀ ਰਹਿ ਗਈ ਸੀ, ਦੋ ਢਾਈ ਇੰਚ ਵੱਧ ਤਾਂ ਆਪਾਂ ਰੱਖੀ ਆ, ਪਰ ਇਹ ਚੱਕਣ ਵਾਲੀ ਰਹਿ ਗਈ ਸੀ। ਹੁਣੀ ਆਪਾਂ ਤੁਹਾਡਾ ਉਹ ਡਾਊਟ ਵੀ ਕਲੀਅਰ ਹੋ ਜਾਊਗਾ, ਨਾਲੇ ਆਪਣੀ ਸਲਵਾਰ ਸਹੀ ਹੋ ਜਾਊਗੀ। ਜੇ ਆਪਾਂ ਐਂ ਰੱਖ ਕੇ ਭੁੱਲ ਜਾਂਦੇ, ਫਿਰ ਇਹ ਸਲਵਾਰ ਵੀ ਥੱਲਿਓਂ ਵੱਢਣੀ ਪੈਣੀ ਸੀ ਆਪਾਂ ਨੂੰ, ਜਾਂ ਫਿਰ ਸਾਰੀ ਪੱਟ ਢੇੜ ਕਰਨੀ ਪੈਣੀ ਸੀ। ਹਾਂ, ਇੱਕ ਵਾਰੀ ਪ੍ਰੈਸ ਕੱਢਤੀ ਮੈਂ। ਹੁਣ ਸਲਵਾਰ ਦੀ ਜਿਹੜੀ ਲੰਬਾਈ ਆ, ਤੁਹਾਨੂੰ ਵੀ ਪਤਾ ਉਹ ਛੱਤੀ ਇੰਚ ਆ, ਤਾਂ ਤਿੰਨ ਇੰਚ ਆਪਾਂ ਨੂੰ ਵਾਧੂ ਬਹੁਤ ਆ ਨੇਫੇ ਦੇ ਵਾਸਤੇ। ਦੋ ਇੰਚ ਤਾਂ ਨੇਫੇ 'ਚ ਕੱਪੜਾ ਆਊਗਾ, ਇੱਕ ਇੰਚ ਬਲਾਂ 'ਚ, ਛੱਤੀ ਤੇ ਤਿੰਨ ਉਨਤਾਲੀ ਆਪਾਂ ਰੱਖਣੀ ਇੰਨੀ ਸੀ। ਆ ਦੇਖੋ, ਇੰਨੀ ਵੱਧ ਰਹਿ ਗਈ ਸੀ, ਤਾਂ ਇਹਨੇ ਅਕਸਰ ਨੂੰ ਕਿੱਥੇ ਜਾਣੀ ਕੱਪੜੇ ਨੇ ਇੱਧਰਲੇ ਪਾਸੇ, ਉਹ ਵੱਧ ਜਾਣੀ ਸੀ। ਤਾਂ ਹੁਣ ਧਿਆਨ ਦੇ ਨਾਲ ਦੇਖਿਓ ਵੀ ਤੁਹਾਡੀ ਕਿੱਥੇ ਆ ਕੇ ਭੁੱਲ ਹੋ ਜਾਂਦੀ। ਮੇਰੇ ਹਿਸਾਬ ਨਾਲ ਤਾਂ ਤੁਸੀਂ ਇੱਥੇ ਹੀ ਭੁੱਲਦੇ ਹੋਵੋਗੇ। ਆਹ ਚੱਕਣਾ, ਆਹ ਵਾਲਾ ਪੱਲਾ ਐਂ ਚੱਕਣੇ ਚਾਰੇ ਇਕੱਠੇ, ਠੀਕ ਆ। ਜਿਵੇਂ ਮੈਨੂੰ ਭੁਲੇਖਾ ਲੱਗ ਗਿਆ ਸੀ, ਹੋ ਸਕਦਾ ਤੁਹਾਨੂੰ ਭੁਲੇਖਾ ਆਹ ਵਾਲਾ ਵੀ ਲੱਗ ਸਕਦਾ। ਬਹੁਤ ਵੱਡਾ ਭੁਲੇਖਾ ਸੀ, ਇੰਨਾ ਕੱਪੜਾ ਉੱਥੇ ਜਾਣਾ, ਸਾਰੀ ਸ਼ੇਪ ਖਰਾਬ ਹੋ ਜਾਣੀ ਸਲਵਾਰ ਦੀ, ਹਨਾ। ਲਓ ਜੀ, ਇਸ ਤਰ੍ਹਾਂ ਆਪਾਂ ਨੇ ਸਲਵਾਰ ਚੱਕਣੀ ਆ। ਜਿੱਧਰੋਂ ਚੱਕੀ ਆ ਉਹ ਪਾਸਾ ਆਪਣਾ ਮੂਹਰਲਾ ਗਾ, ਆਹ ਝੋਲੀ ਵਾਲਾ ਪਾਸਾ ਹੀ ਅੱਡੀਆਂ ਵਾਲਾ ਪਾਸਾ ਜੀ। ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਆਪਾਂ ਪਿੰਨਾਂ ਪੱਟ ਕੇ ਫਿਰ ਇਹਦੀ ਵੀ ਲਾਈਨਿੰਗ ਕੱਟ ਦਾਂਗੇ ਉਵੇਂ। ਤਿੰਨ ਚਾਰ ਪਿੰਨਾਂ ਆਪਾਂ ਨੂੰ ਤਾਂਹੀਓ ਲਾਉਣੀਆਂ ਪੈਂਦੀਆਂ, ਸਲਵਾਰ ਦੀ ਸਫਾਈ ਆਵੇ, ਹਨਾ। ਕਈ ਵਾਰੀ ਕੀ ਹੁੰਦਾ ਵੀ ਲੜ ਵੱਧ ਘੱਟ ਜਾਂਦੀ ਹੈ ਜੋੜਨ ਵੇਲੇ, ਫਿਰ ਉਹ ਚੀਜ਼ ਆਊਟ ਜਿਹੀ ਲੱਗਦੀ ਹੈਗੀ, ਚੁੰਡੀਆਂ ਭਰਨੀਆਂ ਪੈਂਦੀਆਂ। ਫਿਰ ਪਿੰਨਾਂ ਜ਼ਰੂਰ ਲਾ ਲਿਆ ਕਰੋ ਜਦੋਂ ਵੀ ਭੈਣਾਂ ਨੇ ਲਾਈਨਿੰਗ ਵਾਲਾ ਸੂਟ ਕੱਟਣਾ, ਤੇ ਨਾਲੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਵੀ ਕਰੋ ਵੀ ਤਰੀਕਾ ਤੁਹਾਨੂੰ ਮੇਰਾ ਵਧੀਆ ਲੱਗਦਾ ਜਾਂ ਤੁਹਾਡੇ ਕੋਲ ਕੋਈ ਹੋਰ ਤਰੀਕਾ ਇਸ ਤੋਂ ਵਧੀਆ ਹੈਗਾ, ਹਨਾ। ਅੱਗੇ ਤੁਸੀਂ ਉਹ ਵੀ ਦੱਸਿਆ ਕਰੋ ਮੈਨੂੰ ਜੇ ਤੁਹਾਡੇ ਕੋਲ ਕੋਈ ਹੋਰ ਵੀ ਸੌਖਾ ਤਰੀਕਾ ਹੁੰਦਾ ਕੋਈ ਵੀ, ਆਪਾਂ ਬਈ ਇਸ ਤਰ੍ਹਾਂ ਕਰਕੇ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ, ਹਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚੋਂ ਸਿੰਗਲ ਲੜ ਚੱਕਾਂਗੇ ਇਸ ਤਰ੍ਹਾਂ। ਸਾਰਾ ਕੱਪੜਾ ਆਪਾਂ ਦੂਹਰਾ ਕਰ ਲਾਂਗੇ ਪਹਿਲਾਂ, ਆਹ ਵਾਲਾ ਕੱਪੜਾ ਸਾਰਾ ਦੂਹਰਾ ਕਰ ਲਾਂਗੇ। ਚੰਗੀ ਤਰ੍ਹਾਂ ਸਾਰਾ ਕੱਪੜਾ ਦੂਹਰਾ ਕਰਕੇ ਸਭ ਤੋਂ ਪਹਿਲਾਂ ਸਲਵਾਰ ਦੇ ਆਪਾਂ ਫੱਟੇ ਕੱਢਣੇ ਹੈਗੇ ਕੁੰਦੇ, ਉਸ ਤੋਂ ਬਾਅਦ ਬੈਲਟ ਦਾ ਆਪਾਂ ਨੇ ਦੇਖਣਾ ਕਿੱਧਰੋਂ ਕੱਢਣੀ। ਲਓ ਜੀ, ਆਹ ਚੀਜ਼ ਆਪਣੇ ਕੋਲੇ ਜਿਵੇਂ ਆਪਾਂ ਸ਼ੇਪ ਦਿੱਤੀ ਆ, ਉਵੇਂ ਉਵੇਂ ਆਪਾਂ ਸ਼ੇਪ ਦੇਵਾਂਗੇ ਸਲਵਾਰ ਨੂੰ ਪੂਰੀ ਚੰਗੀ ਤਰ੍ਹਾਂ, ਠੀਕ ਆ। ਇਸ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਫਿਰ ਸਲਵਾਰ ਤੁਸੀਂ ਕੱਟਿਆ ਕਰੋ। ਜਿਵੇਂ ਮੈਨੂੰ ਭੁਲੇਖਾ ਲੱਗ ਗਿਆ ਸੀ, ਇਸੇ ਤਰ੍ਹਾਂ ਹੀ ਤੁਹਾਨੂੰ ਵੀ ਭੁਲੇਖਾ ਜਦੋਂ ਲੱਗ ਜਾਂਦਾ ਫਿਰ ਸਲਵਾਰ ਤਿੰਨ ਇੰਚ ਵੱਧ ਜਾਂਦੀ ਹੈ। ਲਓ ਜੀ, ਇੱਧਰੋਂ ਆਪਾਂ ਨੇ ਇਸ ਤਰ੍ਹਾਂ ਕੱਟਣਾ, ਠੀਕ ਆ, ਬਿਲਕੁਲ ਇਹਦੇ ਨਾਲ ਨਾਲ ਦੀ।
ਇਸੇ ਤਰ੍ਹਾਂ ਆਪਾਂ ਇੱਧਰੋਂ ਬਾਹਲਾ ਕੱਪੜਾ ਨਹੀਂ ਫਾਲਤੂ ਵਿੱਚ ਰੱਖਣਾਗਾ, ਜਿੰਨਾ ਲੋੜ ਮੁਤਾਬਕ ਹਲਕਾ ਹਲਕਾ ਬਸ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਕੱਪੜਾ ਸੁੰਗੜਦਾ ਨਹੀਂ ਹੈ ਜਿੱਥੇ ਆਪਾਂ ਨੇ ਇੱਕ ਵਾਰੀ ਸੈੱਟ ਕਰਤਾ। ਹੁਣ ਆਪਾਂ ਸਲਵਾਰ ਵਾਲਾ ਪੱਲਾ ਸਾਈਡ ਤੇ ਰੱਖ ਦਾਂਗੇ, ਇਹਨੂੰ ਉੱਪਰ ਰੱਖ ਕੇ ਲਾਈਨਿੰਗ ਕੱਟੀ ਜਾਊਗੀ ਸਾਰੀ, ਹਨਾ। ਜਿਹੜਾ ਲਾਈਨਿੰਗ ਦਾ ਕੱਪੜਾ ਆਪਣੇ ਕੋਲ ਲਗਭਗ ਸਾਢੇ ਚਾਰ ਮੀਟਰ ਹੀ ਸੀਗਾ, ਪੰਜ ਪੂਰਾ ਪੰਜ ਨਹੀਂ ਸੀਗਾ, ਸਾਢੇ ਚਾਰ ਮੀਟਰ ਕੱਪੜਾ ਸੀਗਾ। ਜਿਹੜੀ ਵਧੀਆ ਲਾਈਨਿੰਗ ਹੋਊਗੀ ਉਹਦੀ ਇਹੀ ਨਿਸ਼ਾਨੀ ਹੈ ਵੀ ਇੱਕ ਤਾਂ ਉਹਦਾ ਪਣਾ ਜ਼ਿਆਦਾ ਹੋਊਗਾ, ਇੱਕ ਉਹਦੇ ਵਿੱਚ ਕੀ ਆ ਧੋਣ ਤੋਂ ਬਾਅਦ ਵੀ ਕਾਨ ਨਹੀਂ ਪਊਗਾ। ਇਹ ਇੱਕ ਦੋ ਨਿਸ਼ਾਨੀਆਂ। ਬਾਕੀ ਤੁਹਾਨੂੰ ਮੈਂ ਦੱਸਿਆ ਵੀ ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ ਜਾਂ ਦੂਰ ਨੇੜੇ ਸ਼ਹਿਰ ਦੇ ਵਿੱਚ, ਤਾਂ ਜਿਹੜਾ ਇਹਦਾ ਨਾਮ ਆ ਕੱਪੜੇ ਦਾ ਉਹ ਸੈਬੀ ਆ ਬਿਮਲ ਦੀ ਹੈ ਨਾ, ਸੈਬੀ ਬਿਮਲ ਤੁਸੀਂ ਕਹਿ ਕੇ ਲੈ ਸਕਦੇ ਹੋ ਵਧੀਆ ਵਾਲੀ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਤੁਸੀਂ ਮੇਰੇ ਤੋਂ ਫੋਟੋ ਵਗੈਰਾ ਵੀ ਮੰਗਵਾ ਸਕਦੇ ਹੋ ਹਨਾ, ਵੀ ਕਿਹੋ ਜਿਹੀ ਮੋਹਰ ਬਈ ਲੱਗੀ ਹੁੰਦੀ ਹੈ, ਸਾਨੂੰ ਸੌਖਾ ਹੋ ਜੇ, ਕਿਉਂਕਿ ਬਾਜ਼ਾਰ ਦੇ ਵਿੱਚ ਨਕਲ ਪਹਿਲਾਂ ਅਸਲ ਬਾਅਦ ਚ ਆ, ਕੋਈ ਵੀ ਚੀਜ਼ ਦੀ। ਇਹ ਆ ਠੀਕ ਆ, ਇਧਰੋਂ ਆਪਣੀ ਬੈਲਟ ਵਾਸਤੇ ਵੀ ਕੱਪੜਾ ਬਚ ਜਾਊਗਾ, ਸਾਰੀ ਸਲਵਾਰ ਵੀ ਆਪਣੀ ਪੂਰੀ ਹੋਊਗੀ। ਲਓ ਜੀ, ਇਧਰੋਂ ਜਿਵੇਂ ਆਪਾਂ ਚੱਕਿਆ ਸਾਈਡ ਤੋਂ, ਉਹੀ ਸ਼ੇਪ ਆਪਾਂ ਇਹਨੂੰ ਦੇਵਾਂਗੇ ਲਾਈਨਿੰਗ ਨੂੰ। ਪੂਰੀ ਸਲਵਾਰ ਸਟ੍ਰੇਟ ਆ। ਕਿਸੇ ਵੀ ਚੀਜ਼ ਦੀ ਤੁਹਾਨੂੰ ਨਾ ਸਮਝ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਭੈਣ ਬਣ ਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭੈਣਾਂ ਦਾ ਭਰਾਵਾਂ ਦਾ ਫਾਇਦਾ ਹੋਵੇ। ਠੀਕ ਹੈ ਜੀ। ਬਾਕੀ ਤੁਸੀਂ ਅੱਗੇ ਕਿਸ ਟੌਪਿਕ ਤੇ ਵੀਡੀਓ ਦੇਖਣੀ ਚਾਹੁੰਦੇ ਹੋ ਉਹ ਵੀ ਮੈਨੂੰ ਦੱਸਿਓ, ਤੇ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।